ਜਿਹੜਾ ਮੁੱਖ ਮੰਤਰੀ ਸਰਦਾਰ ਪੁਆਨ ਸਿੰਘ ਮਾਨ ਜੀ ਵੱਲੋਂ ਬਿਨਾਂ ਐਨਓਸੀ ਤੋਂ ਰਿਸ਼ਤੀਆਂ ਦਾ ਵਾਅਦਾ ਕੀਤਾ ਸੀ ਐਨਓਸੀ ਵਾਲੀ ਸ਼ਰਤ ਨੂੰ ਹਟਾ ਦਿੱਤਾ ਗਿਆ ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਨਾਂ ਡਿਪਾਰਟਮੈਂਟਾਂ ਵੱਲੋਂ ਪੋਸਟਿੰਗ ਅਤੇ ਰੈਵਨਿਊ ਡਿਪਾਰਟਮੈਂਟ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੋ ਪੰਜਾਬ ਵਾਸੀਓ ਮੁਬਾਰਕਬਾਦ ਵੀ ਹੈ ਕਿਉਂਕਿ ਪਿਛਲੀਆਂ ਸਰਕਾਰਾਂ ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਲਾਰੇ ਲਾ ਕੇ ਝੂਠ ਰੋੜ ਕੇ ਲੋਕਾਂ ਨੂੰ ਗੁੰਮਰਾਹ ਕਰੀ ਅਸੀਂ ਸੋ ਪਹਿਲੀ ਸਰਕਾਰ ਹੈ ਜਿਹਨੇ ਆਪਣਾ ਕੀਤੇ ਹੋਏ ਹਰ ਵਾਦਾ ਪੂਰਾ ਕੀਤਾ ਸੋ ਐਨਓਸੀ ਵਾਲੀ ਸਸਤ ਨੂੰ ਹਟਾਉਣ ਦਾ ਵੀ ਵਾਦਾ ਕੀਤਾ ਸੀ ਉਹ ਵੀ ਕੱਲ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ 1 ਦਸੰਬਰ ਤੋਂ ਲੈ ਕੇ 25 ਫਰਵਰੀ ਤੱਕ ਇਹ ਆਪਣੀਆਂ ਪਲੇ ਪ੍ਰਾਣ ਪ੍ਰਵਾਹ ਵਾਲੀਆਂ ਪੰਜਾਬ ਵਾਸੀਆਂ ਜਾਂ ਇਸਕੀਆਂ ਬੰਦੀਆਂ ਉਹ ਜ਼ਰੂਰ ਕਰਵਾ ਲੈਣ ਸੋ ਪੂਰੇ ਪੰਜਾਬ ਵਾਸੀਆਂ ਲਈ ਜਿੱਥੇ ਖੁਸ਼ਖਬਰੀ ਹੈ ਸੋ ਉੱਥੇ ਆਪਣੇ ਡੀਪਾਰਟਮੈਂਟ ਦੇ ਡੀਸੀ ਸਰਬਾਨਾਂ ਨੂੰ ਸਾਰੇ ਪੰਜਾਬ ਦੇ ਡੀਸੀ ਸਰਬਾਨਾਂ ਨੂੰ ਤਹਿਸੀਲਦਾਰ ਸਰਬਾਨਾਂ ਨੂੰ ਸਕਿਨਾਂ ਨਜ਼ਰਤਾ ਦਿੱਤੀਆਂ ਗਈਆਂ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਿਸ਼ਤੀਆਂ ਉਹ ਨਾਮ ਦੇ ਨਾਲ 1 ਦਸੰਬਰ ਤੋਂ ਚਾਲੂ ਕੀਤੀਆਂ ਜਾਣ ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਵਾ ਦਿਨਾ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ